ਕੀ ਲੱਗਦਾ ਤੁਹਾਨੂੰ ਮੈਂ ਅਵਿੰਦਰ ਚਾਚੀ ਲੱਗਣੀਆਂ ਇੱਕ ਹੀ ਨਿੱਕੀ ਹੋਇਆ ਸੀ ਕਿ ਕਿਉਂ ਬਸ ਦਰਦੀ ਆ ਮਸਲ ਪੇਨ ਜਿੱਦਾਂ ਵੀ ਮੋਢੇ 'ਚ ਦਰਦੀ ਹੋਈ ਉਹਨਾਂ ਦੇ ਹੋਈ ਹਾਂਜੀ ਬਾਕੀ ਤਾਂ ਹੋਰ ਕੁਝ ਨਹੀਂ ਹੋਇਆਗਾ ਬਸ ਜਿੱਦਾਂ ਬੰਨਾ ਬੰਨਾ ਹੀ ਕੋਈ ਤਾਂ ਜਾਣਾ ਸੀ ਮੇਰੇ ਛੇਰ ਪੁੱਤਰ ਨੇ ਜਾਣਾ ਸੀ ਜਿੱਦਾਂ ਕੁਛ ਨਹੀਂ ਹੋਇਆ ਔਰ ਹਾਰਟ ਐਟੈਕ ਨਾਲ ਹੋਈ ਹੈ ਪਰ ਗਲਬਤ ਕਿਤੇ ਡਾਕਟਰ ਕਹਿੰਦੇ ਨੇ ਹਾਰਟ ਐਟੈਕ ਨਾਲ ਡਾਕਟਰਾਂ ਨੇ ਤੁਹਾਨੂੰ ਕਹਿਣਾ ਕਿ ਹਾਰਟ ਐਟੈਕ ਹੋਇਆ ਅੰਗੇਲੀ ਝੋਗੀ ਡਾਕਟਰਾਂ ਦੇ ਅੰਗੇਲੀ ਨਾ ਹੋਇਆ ਸੋ ਕੁਛ ਹੋਇਆ ਡਾਕਟਰ ਦੀ ਗੱਦੀ ਨਾ ਹੋਇਆ ਕੁਛ ਨਹੀਂ ਹੋਇਆਗਾ ਤੇ ਹੁਣ ਉਹ ਆ ਰਹੇ ਆ ਹਾਂਜੀ ਆਂਦੇ ਪੈਨੇ ਹਾਂਜੀ ਆਂਦੇ ਪੈਨੇ ਗੱਲਬਾਤ ਹੋਈ ਹੈ ਪਰਵਾਹ ਹਾਂਜੀ ਆਂਦੇ ਪੈਨੇ ਆਂਦੇ ਪੈਨੇ ਕੋਣ ਕੋਣ ਆਲਾ ਦੇ ਨਾਲ ਆਪਣਾ ਜਿਹੜਾ ਉਹਨਾਂ ਦੀ ਕੋਈ ਨਾ ਡੈਡੀ ਨੇ ਉਹਨਾਂ ਦੀ ਵਾਈਫ ਬੱਚੇ ਨਾਲ ਸਾਰੇ ਆਂਦੇ ਪੈਨੇ ਆਂਦੇ ਪੈਨੇ ਸਾਰੇ ਆਂਦੇ ਪੈਨੇ ਬੱਚਿਆਂ ਨਾਲ ਗੱਲ ਬੱਚਾ ਪੁੱਤ ਨੇ ਵਾਈਫ ਨੂੰ ਪੁੱਛਿਆ ਕੀ ਗੱਲ ਹੋਈ ਸੀ ਇੱਕੋ ਦਮ ਕੀ ਇਦਾਂ ਦਾ ਹੋ ਗਿਆ ਵਾਈਫ ਸੇ ਇੱਥੇ ਸੀ ਵਾਜ ਦੇ ਨਾਲ ਅੱਗੇ ਹੀ ਨਹੀਂ ਸੇਰੇ ਬੱਚੇ ਨਾਲ ਬੱਚੇ ਸਕੂਲ ਜਾਣੇ ਬੱਚੀ ਵਾਈਫ ਸੇ ਗਈ ਨਹੀਂ ਨਾਲ ਨਾਲ ਭੁਈ ਗਈ ਨਾਲ ਭਾਜੀ ਗਏ ਨਹੀਂ ਹਾਂਜੀ ਨਹੀਂ ਇੱਕੋ ਦਮ ਕੀ ਹੋ ਗਿਆ ਇੱਕ ਛੋਟਾ ਜਿਹਾ ਆਪਰੇਟ ਕਰਾਉਣ ਲਈ ਛੋਟਾ ਉਹ ਹੀ ਤਾਂ ਹੈਰਾਨ ਹੋਣਿਆ ਪੀ ਇਹ ਛੋ ਨਾਵ ਡਾਕਟਰ ਕੋਈ ਪ੍ਰੇਸ਼ਣ ਨਹੀਂ ਹੈਗਾ ਡਾਕਟਰ ਮੈਂ ਹੀ ਤੇ ਇਹੋ ਕਹਿੰਦੇ ਡਾਟਾ ਦੀ ਨਿਗਲੀ ਹੋਈ ਡਾਕਟਰ ਨਾਲ ਕੋਈ ਦਵਾਈ ਵੀ ਜਿੱਦਾਂ ਕੋਈ ਨਚੇ ਦੀ ਚੜਾਈ ਜਿਆਦਾ ਚੜਾਤੀ ਤੇ ਪਤਾ ਉਹਦਾ ਆਟਵੀਟ ਬੰਦ ਹੋ ਗਈ ਉਹਦੀ ਜਿੱਦਾਂ ਆਟਵੀਟ ਪਹਿਲਾਂ ਆਟਵੀਟ ਬੰਦ ਹੋਈ ਉਹਦੀ ਇਦਾਂ ਬਸ ਇਹੋ ਸਾਨੂੰ ਪਤਾ ਲੱਗਿਆ ਵੀ ਹੁਣ ਆਇਆ ਵੀ ਆਟਵੀਟ ਬੰਦ ਹੋ ਗਈ ਉਹਦੀ ਮੋੜ ਕੇ ਬੱਸਾ ਥੋੜੀ ਘੰਟੇ ਬਾਅਦ ਸਾਨੂੰ ਆ ਪਤਾ ਲੱਗ ਗਿਆ ਵੀ ਆਹ ਕਹਾਣੀ ਬਣ ਗਈ